ਹੁਣ ਰੋਜ਼ ਦਾ ਕਰੋੜ ਰੁਪਈਆ ਇਕੱਠਾ ਕਰਕੇ ਆਮ ਪਬਲਿਕ ਦੀ ਸਾਰਿਆਂ ਦੇ ਜੇਬਾਂ ਦੇ ਵਿੱਚੋਂ ਨਿਕਲ ਜਾਂਦਾ ਵਾ, ਤੇ ਉਹਨਾਂ ਦਾ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਤਾਂ ਪਬਲਿਕ ਨੂੰ ਆਉਂਦੀ ਹੈ। ਉਹ ਤਾਂ ਆਪਦਾ ਕਰੋੜ ਰੁਪਈਆ ਇਕੱਠਾ ਕਰਦੇ ਆ, ਰੋਜ਼ ਦਾ ਰੋਜ਼ ਲੈ ਲੈਂਦੇ ਆ। ਇਸ ਕਰਕੇ ਉਹਨਾਂ ਦੇ ਟੋਲ ਬੰਦ ਦਾ ਕ- ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਹ ਤਾਂ ਕਹਿੰਦੇ ਵੀ ਚੱਲਿਆ ਰਹੇ, ਖੁੱਲ੍ਹਾ ਰਹੇ। ਲਈ ਮੇਰਾ ਖਿਆਲ ਛੇ ਮਹੀਨਿਆਂ ਤੋਂ ਮਿਆਦ ਖਤਮ ਹੈ ਜੀ।
ਦੋ ਹਜ਼ਾਰ ਬਾਈ ਦੇ ਵਿੱਚ?
ਬਾਈ 'ਚ ਖਤਮ ਹੋ ਗਈ ਸੀ, ਕੁਛ ਕੁ ਟਾਈਮ ਲੈ।
ਫਿਰ ਵੀ ਪਰ ਫਿਰ ਵੀ ਇਹ ਦੋ ਹਜ਼ਾਰ ਤੇਈ ਚੌਵੀ ਆ ਗਿਆ ਵਾ ਤੇ ਉਹ ਫਿਰ ਵੀ ਚੱਲੀ ਜਾਂਦਾ ਪਿਆ ਸੀ।
ਸਰ, ਮਿਲੀ ਭੁਗਤ ਚੱਲੀ ਜਾਂਦਾ, ਕੋਈ ਪੁੱਛਦਾ ਨਹੀਂ ਹੈਗਾ, ਕਿਉਂ ਆਮਦਨ ਬਹੁਤ ਜ਼ਿਆਦਾ ਵਾ।
ਸਰਕਾਰਾਂ ਨੇ ਕਰਨਾ, ਉਹ ਕਿਸਾਨ ਕਰ ਰਿਹਾ। ਜੇ ਟੂਲ ਦੇ ਵਿੱਚ ਰੇਟ ਦੀ ਕਰਕੇ ਬੈਠੇ ਸੀ ਕਿਸਾਨ ਜਥੇਬੰਦੀਆਂ ਤੇ ਲੇਕਿਨ ਵੀ ਰੇਟ ਘੱਟ ਕਰਕੇ ਚਲਾਇਆ ਜਾਵੇ, ਲੇਕਿਨ ਜਿਹੜਾ ਕੰਮ ਅੱਜ ਤੱਕ ਕਿਸੇ ਵੀ ਲਾ ਲਓ ਵੀ ਹਲਕਾ ਐਮਐਲਏ ਜਾਂ ਐਮਪੀ ਤੱਕ ਕੋਈ ਨਹੀਂ ਪਹੁੰਚਿਆ ਜੀ, ਜੋ ਆਮ ਲੋਕਾਂ ਦਾ ਜਿਹਦੇ 'ਚ ਜੇਬ 'ਚ ਕਟੌਤੀ ਹੋ ਰਹੀ ਆ, ਟੁੱਟੇ ਛਿੱਤਰ ਵਾਂਗੂ ਆਏ ਦਿਨ ਰੇਟ ਵਧੀ ਜਾਂਦੇ ਆ ਤੇ ਹਰ ਇੱਕ ਬੰਦੇ ਦੀ ਬੋਝ ਪੈ ਰਿਹਾ।
ਹਾਲਤ ਨੇ ਉਹਨਾਂ ਨੇ ਤਾਂ ਐਨਐਚਆਈ ਨੇ ਤਾਂ ਧਿਰ ਬਣਾਇਆ ਸਰਕਾਰ ਨੂੰ, ਸਰਕਾਰ ਨੂੰ ਧਿਰ ਬਣਾਇਆ। ਉਹਦੇ ਵਿੱਚ ਪਾਰਟੀ ਅਸੀਂ ਵੀ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਅਸੀਂ ਪਾਰਟੀ ਬਣੀਏ, ਅਸੀਂ ਪਾਰਟੀ ਬਣਾਂਗੇ ਜੀ।
ਬਣਾਂਗੇ ਬਣਾਂਗੇ।
ਤੇ ਸਾਨੂੰ ਤਾਂ ਇਹਨਾਂ ਨੇ ਵਿੱਚ ਰੱਖਿਆ ਹੀ ਨਹੀਂ ਸੀਗਾ, ਸਾਡੀ ਯੂਨੀਅਨ ਨੂੰ। ਜਿਨ੍ਹਾਂ ਨੇ ਟੂਲ ਬੰਦ ਕੀਤਾ ਸੀ, ਉਹਨਾਂ ਨੂੰ ਤਾਂ ਇਹਨਾਂ ਨੇ ਵਿੱਚ ਬੁਲਾਇਆ ਹੀ ਨਹੀਂ।
ਸਤਿ ਸ਼੍ਰੀ ਅਕਾਲ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੇਰੀ। Ludhiana ਦੇ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਇੱਕ Ladowal Toll Plaza ਦਸ ਜੂਨ ਨੂੰ ਜਿਹੜਾ ਕੀ ਹੈ ਬੰਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅ, ਰਵੀਵਾਰ ਨੂੰ ਜਿਹੜਾ ਕਿ ਉਸ ਦੇ ਉੱਤੇ ਪੱਲੀਆਂ ਲਾ ਕੇ ਉੱਤੇ ਜਿਹੜਾ ਕਿ ਤਾਲਾ ਜੜ ਦਿੱਤਾ ਗਿਆ। ਤੇ ਅੱਜ ਡੀਸੀ ਦਫ਼ਤਰ ਦੇ ਵਿੱਚ ਐਨਐਚਆਈ ਦੇ ਤੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਅਤੇ ਸਾਰੇ ਵੱਡੇ ਅਧਿਕਾਰੀ ਐਨਐਚਆਈ ਦੇ ਜਿਹੜੇ ਕਿ ਅੰਦਰ ਮੀਟਿੰਗ ਚੱਲ ਰਹੀ ਹੈ ਡੀਸੀ ਦਫ਼ਤਰ ਬਾਅਦ। ਤਸਵੀਰਾਂ ਡੀਸੀ ਦਫ਼ਤਰ ਦੇ ਬਾਹਰ ਦਿਖਾ ਰਿਹਾ Ludhiana ਦੇ, ਜਿੱਥੇ ਕਿ ਵੱਡੀ ਮੀਟਿੰਗ ਚੱਲ ਰਹੀ ਹੈ ਅੰਦਰ ਡੀਸੀ ਦਫ਼ਤਰ ਦੇ ਅੰਦਰ। ਐਨਐਚਆਈ ਦੇ ਵੱਡੇ ਅਧਿਕਾਰੀ ਵੀ ਇੱਥੇ ਮੌਜੂਦ ਨੇ ਤੇ ਉਸ ਤੋਂ ਬਾਅਦ ਤੇ ਭਾਰਤੀ ਕਿਸਾਨ ਦੇ ਪ੍ਰਧਾਨ ਵੀ ਅੰਦਰ ਮੌਜੂਦ ਨੇ। ਤਸਵੀਰਾਂ ਅੰਦਰ ਚੱਲ ਕੇ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਕਿ ਭਾਰਤੀ ਕਿਸਾਨ ਦੇ ਅੰਦਰ ਜਿਹੜੇ ਵਰਕਰ ਨੇ, ਆਗੂ ਨੇ, ਉਹ ਵੀ ਇੱਥੇ ਆਏ ਹੋਏ ਨੇ ਤੇ ਲਗਾਤਾਰ ਜਿਹੜੀ ਕੀ ਹੈ ਮੀਟਿੰਗ ਅੰਦਰ ਚੱਲ ਰਹੀ ਹੈ। ਤੇ ਜਿਹੜਾ ਕੀ ਹੈ ਉਹਨਾਂ ਦੀ ਮੰਗ, ਭਾਰਤੀ ਕਿਸਾਨ ਯੂਨੀਅਨ ਦੀ ਮੰਗ ਇਹ ਹੈ ਕਿ ਕਿਸਾਨਾਂ ਦੀ ਮੰਗ ਇਹ ਹੈ ਕਿ ਇੱਕ ਸੌ ਪੰਜਾਹ ਰੁਪਏ ਜਿਹੜੀ ਕੀ ਹੈ ਪਰਚੀ ਚੌਵੀ ਘੰਟੇ ਦੀ ਕੀਤੀ ਜਾਵੇ। ਤੇ ਹੁਣ ਅੰਦਰ ਦੀ ਤਸਵੀਰਾਂ ਤੁਹਾਨੂੰ ਲੈ ਕੇ ਚੱਲਾਂਗੇ, ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਅੰਦਰ ਕਿ ਭਾਰਤੀ ਕਿਸਾਨ ਦੇ ਵਰਕਰ ਜਿਹੜੇ ਆਗੂ ਅੰਦਰ ਜਿਹੜੇ ਕੀ ਹੈ ਖੜੇ ਹੋਏ ਨੇ, ਮੌਜੂਦ ਨੇ ਤੇ ਲਗਾਤਾਰ ਜਿਹੜੀ ਕੀ ਹੈ ਮੀਟਿੰਗ ਹਾਲੇ ਕੀ ਚੱਲ ਰਹੀ ਹੈ ਤੇ ਇਹਦਾ ਅ, ਨਤੀਜਾ ਕੀ ਨਿਕਲੇਗਾ ਇਹ ਹੁਣ ਥੋੜੀ ਕੁਛ ਹੀ ਕੁਝ ਦਿਨਾਂ ਕੁਛ ਹੀ ਅ, ਦੇਰ ਬਾਅਦ ਪਤਾ ਚੱਲੇਗਾ। ਤੇ ਹੁਣ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲ- ਅੰਦਰ ਜਿਹੜੀ ਕਿ ਮੀਟਿੰਗ ਜਿਹੜੀ ਹੈ ਡੀਸੀ ਮੈਮ ਦੇ ਨਾਲ ਚੱਲ ਰਹੀ ਹੈ। ਤੇ ਗੱਲਬਾਤ ਕਰ ਲੈਂਦੇ ਹਾਂ ਪ੍ਰਧਾਨ ਪ੍ਰਧਾਨ ਦੇ ਨਾਲ। ਅ, ਭਾਜੀ, ਅ, ਕਾਹਦੀ ਕੀ ਕਾਹਦੀ ਮੀਟਿੰਗ ਚੱਲ ਰਹੀ ਹੈ ਤੇ ਕੀ ਸਿੱਟਾ ਨਿਕਲੇਗਾ?
ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂ ਸਰ।
ਅੱਛਾ ਜੀ।
ਸਾਡੇ ਜਥੇਬੰਦੀ ਅੰਦਰ ਬੈਠੇ ਨੇ ਇੰਦਰਵੀਰ ਸਿੰਘ ਕਾਦੀਆਂ
ਹੂੰ
ਮੀਟਿੰਗ ਦਸ ਦੋ ਦੀ ਟੂਲ ਦੀ ਚੱਲ
ਤੇ
ਜੀ
ਰਹੀ ਆ।
ਤੇ ਉਹਦੇ ਵਿੱਚ ਦਿਲਬਾਗ ਸਿੰਘ ਜੀ ਗਿੱਲ ਮੈਡਮ ਨਾਲ ਮੀਟਿੰਗ ਚੱਲਦੀ ਹੈ, ਜਿੱਥੇ ਹੋਰ ਸਾਡੇ ਕਿਸਾਨ ਵੀਰ ਵੀ ਨਾਲ ਬੈਠੇ ਨੇ।
ਹੂੰ ਹੂੰ
ਜੋ ਮੀਟਿੰਗ ਕਰਨ ਅੰਦਰ ਤੋਂ ਬਾਹਰ ਆਉਣਗੇ ਫਿਰ ਹੀ ਪਤਾ ਲੱਗੂ ਜੋ ਕੀ ਡਿਸੀਜਨ।
ਕੀ?
ਟੂਲ ਦੇ ਮਸਲੇ ਤੇ ਹੀ ਬੁਲਾਇਆ ਜੀ।
ਹਾਂਜੀ।
ਟੂਲ ਦੇ ਮਸਲੇ ਤੇ ਹੀ ਬੁਲਾਇਆ ਸੀਗਾ ਇਹਨਾਂ ਨੇ, ਮੈਡਮ ਨੇ।
ਅੱਛਾ ਜੀ। ਅੱਛਾ ਜੀ।
ਦੋ ਹੀ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ ਦੀ ਤੇ ਦੂਜੀ ਹੈਗੇ ਬੀਕੇਯੂ ਦੁਆਬਾ ਇੰਦਰਵੀਰ ਸਿੰਘ ਕਾਦੀਆਂ।
ਹੂੰ ਹੂੰ ਹੂੰ
ਉਹਨਾਂ ਨੂੰ ਬੁਲਾਇਆ। ਟੂਲ ਦੀ ਸਵੇਰੇ ਤਰੀਕ ਆ ਨਾ, ਉਹਦੇ ਮਸਲੇ 'ਤੇ ਇਹਨਾਂ ਨੂੰ ਬੁਲਾਇਆ।
ਹੂੰ ਹੂੰ ਹੂੰ
ਟੂਲ ਕੋਈ ਬੰਦ ਇਹਨਾਂ ਨੇ ਕੀਤਾ ਹੋਇਆ ਯੂਨੀਅਨ ਨੇ। ਹਾਂਜੀ।
ਕੀ ਲੱਗਦਾ ਕਿ ਰੇਟ ਘੱਟ ਹੋਣਗੇ ਕਿ ਨਹੀਂ ਹੋਣਗੇ?
ਇਹ ਤਾਂ ਸਰ ਹੁਣ ਮੀਟਿੰਗ ਤੋਂ ਬਾਅਦ ਹੀ ਕੱਲ੍ਹ ਨੂੰ ਡਿਸੀਜਨ ਕੀ ਕਰਦੇ ਆ ਤੇ ਕੱਲ੍ਹ ਨੂੰ ਤਰੀਕ ਵੀ ਆ ਉੱਥੇ, ਉਦੋਂ ਅਮ, ਮੁਸ਼ਕਲ ਹੁਣ ਮੀਟਿੰਗ ਤੋਂ ਬਾਅਦ ਮੈਡਮ ਦਾ ਪਤਾ ਲੱਗ ਜਾਊਗਾ ਵੀ ਉਹਨਾਂ ਨੇ ਕੀਤੇ ਕਿ ਨਹੀਂ, ਘੱਟ ਕੀਤੇ ਨੇ।
ਹੂੰ ਕਹਿੰਦੇ ਕਿ ਕੋਈ ਹਾਈ ਕੋਰਟ ਦੇ ਵਿੱਚ ਤਰੀਕ ਵੀ ਹੈਗੀ ਇਹਨਾਂ ਦੀ ਕੱਲ।
ਹਾਂਜੀ, ਕੱਲ੍ਹ ਨੂੰ ਦਸ ਤਰੀਕ ਆ, ਕੱਲ੍ਹ ਦੀ ਪਾਈ ਹੋਈ ਆ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਮਾਨਯੋਗ ਅਦਾਲਤ ਕਿਹਦੇ ਸ- ਅ, ਨਤੀਜਾ ਕੱਢੂਗਾ?
ਮਾਨਯੋਗ ਅਦਾਲਤ ਨੇ ਉਹਨਾਂ ਨੇ ਤਾਂ ਐਨ ਐਚ ਆਈ ਨੇ ਤਾਂ ਧਿਰ ਬਣਾਇਆ ਸਰਕਾਰ ਨੂੰ, ਸਰਕਾਰ ਨੂੰ ਧਿਰ ਬਣਾਇਆ।
ਹੂੰ
ਉਹਦੇ ਵਿੱਚ ਪਾਰਟੀ ਅਸੀਂ ਵੀ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਆਪਦੀ ਪਾਰਟੀ ਬਣੀਏ,
ਅੱਛਾ।
ਬਣਾਂਗੇ ਬਣਾਂਗੇ।
ਅਸੀਂ ਪਾਰਟੀ ਬਣਾਂਗੇ ਜੀ।
ਹੂੰ
ਤੇ ਸਾਨੂੰ ਤਾਂ ਇਹਨਾਂ ਨੇ ਵਿੱਚ ਰੱਖਿਆ ਹੀ ਨਹੀਂ ਸੀਗਾ, ਸਾਡੀ ਯੂਨੀਅਨ ਨੂੰ, ਜਿਨ੍ਹਾਂ ਨੇ ਟੂਲ ਬੰਦ ਕੀਤਾ ਸੀ ਉਹਨਾਂ ਨੂੰ ਤਾਂ ਇਹਨਾਂ ਨੇ ਵਿੱਚ ਬੁਲਾਇਆ ਹੀ ਨਹੀਂ।
ਹੂੰ
ਐਨ ਐਚ ਆਈ ਨੇ ਸਿੱਧਾ ਸਰਕਾਰ ਨੂੰ ਬਣਾ ਲਿਆ ਸੀ, ਪੰਜਾਬ ਸਰਕਾਰ ਨੂੰ।
ਜਿਹੜਾ ਸਰਕਾਰ ਦਾ ਬੰਦਾ ਟੂਲ ਤੇ ਅਜੇ ਤੱਕ ਆਇਆ ਨਹੀਂ।
ਪਰ ਕਹਿੰਦੇ ਕਿ ਇਹਦੀ ਮੁ- ਮਿਆਦ ਜਿਹੜੀ ਕਿ ਇਹ ਖਤਮ ਹੋ ਚੁੱਕੀ ਸੀ।
ਬਿਲਕੁਲ ਜੀ, ਮਨਿਆਦ ਖਤਮ ਹੋਈ ਹੋਈ ਹੈ ਜੀ। ਇਹ ਪਿਛਲੇ ਅਹ, ਮੇਰੇ ਖਿਆਲ ਛੇ ਕੁ ਮਹੀਨਿਆਂ ਤੋਂ ਮਨਿਆਦ ਖਤਮ ਹੈ ਜੀ ਬਿਲਕੁਲ।
ਦੋ ਹਜ਼ਾਰ ਬਾਈ ਚ ਹੋਈ ਸੀ ਤੇ ਫਿਰ ਵੀ, ਪਰ ਫਿਰ ਵੀ ਇਹ ਦੋ ਹਜ਼ਾਰ ਤੇਈ ਚੌਵੀ ਆ ਗਿਆ ਵਾ ਤੇ ਹੁਣ ਫਿਰ ਵੀ ਚੱਲੀ ਜਾਂਦਾ ਪਿਆ ਸੀਗਾ।
ਬਾਈ 'ਚ ਖਤਮ ਹੋ ਗਈ ਸੀ ਕੁਛ ਕੁ ਟਾਈਮ ਲੈ। ਇਹ ਸਾਰਾ ਮਿਲੀ ਭੁਗਤ ਚੱਲੀ ਜਾਂਦਾ, ਕੋਈ ਪੁੱਛਦਾ ਨਹੀਂ ਹੈਗਾ, ਕਿਉਂ ਆਮਦਨ ਬਹੁਤ ਜ਼ਿਆਦਾ ਵਾ।
ਹੂੰ
ਔਰ ਰੋਜ਼ ਦਾ ਕਰੋੜ ਰੁਪਈਆ ਇਕੱਠਾ ਕਰਕੇ ਆਮ ਪਬਲਿਕ ਦੀ ਸਾਰਿਆਂ ਦੇ ਜੇਬਾਂ ਦੇ ਵਿੱਚੋਂ ਅ, ਨਿਕਲ ਜਾਂਦਾ ਵਾ ਤੇ ਉਹਨਾਂ ਦਾ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਹੂੰ
ਪ੍ਰੋਬਲਮ ਤਾਂ ਪਬਲਿਕ ਨੂੰ ਆਉਂਦੀ ਹੈ।
ਹੂੰ
ਉਹ ਤਾਂ ਆਪਦਾ ਕਰੋੜ ਰੁਪਈਆ ਇਕੱਠਾ ਕਰਦੇ ਆ, ਰੋਜ਼ ਦਾ ਰੋਜ਼ ਲੈ ਲੈਂਦੇ ਆ।
ਹੂੰ ਹੂੰ
ਇਸ ਕਰਕੇ ਉਹਨਾਂ ਦਾ ਟੂਲ ਬੰਦ ਦਾ ਕ- ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਹ ਤਾਂ ਕਹਿੰਦੇ ਵੀ ਚੱਲਿਆ ਰਹੇ, ਖੁੱਲ੍ਹਾ ਹੀ ਰਹੇ।
ਹੂੰ
ਪ੍ਰੋਬਲਮ ਤਾਂ ਪਬਲਿਕ ਨੂੰ ਆਉਂਦੀ ਹੈ।
ਹੂੰ
ਜਿਹੜਾ ਕੰਮ ਸਰਕਾਰਾਂ ਨੇ ਕਰਨਾ
ਇਸੇ
ਹੂੰ ਹਾਂਜੀ।
ਕਿਸਾਨ ਕਰ ਰਹੇ ਆ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਉਹ ਕਿਸਾਨ ਕਰ ਰਹੇ ਆ।
ਹੂੰ
ਜੇ ਟੂਲ ਦੇ ਵਿੱਚ ਰੇਟ ਦੀ ਕਰਕੇ ਬੈਠੇ ਸੀ ਕਿਸਾਨ ਜਥੇਬੰਦੀਆਂ ਤੇ ਲੇਕਿਨ ਵੀ ਰੇਟ ਘੱਟ ਕਰਕੇ ਚਲਾਇਆ ਜਾਵੇ, ਲੇਕਿਨ ਜਿਹੜਾ ਕੰਮ ਅੱਜ ਤੱਕ ਕਿਸੇ ਵੀ ਲਾ ਲਓ ਵੀ ਹਲਕਾ ਐਮਐਲਏ ਜਾਂ ਐਮਪੀ ਤੱਕ ਕੋਈ ਨਹੀਂ ਪਹੁੰਚਿਆ ਜੀ, ਜੋ ਆਮ ਲੋਕਾਂ ਦਾ ਜਿਹਦੇ 'ਚ ਜੇਬ 'ਤੇ ਕਟੌਤੀ ਹੋ ਰਹੀ ਆ, ਟੁੱਟੇ ਛਿੱਤਰ ਵਾਂਗੂ ਆਏ ਦਿਨ ਰੇਟ ਵਧੀ ਜਾਂਦੇ ਆ ਤੇ ਹਰ ਇੱਕ ਬੰਦੇ ਦੀ ਬੋਝ ਪੈ ਰਿਹਾ।
ਹੂੰ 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 ਹੂੰ
ਸਰ ਮੇਨ ਤਾਂ ਕੰਮ ਸੀਗਾ ਸਰਕਾਰਾਂ ਦਾ ਇਹ ਕੰਮ ਕਰਨਾ, ਵੀ ਸਰਕਾਰ ਦੇਖਦੀ ਵੀ ਇੰਨੀ ਲੁੱਟ ਹੋ ਰਹੀ ਆ ਹਰੇਕ ਜਨਤਾ ਦੀ ਜੇਬ ਦੇ ਵਿੱਚੋਂ।
ਸਰਕਾਰਾਂ ਦਾ
ਤੁਹਾਨੂੰ ਵੀ ਪਤਾ ਵੀ ਅਪ ਡਾਊਨ ਕਰਨ ਦਾ ਜੇ ਫਾਸਟੈਗ ਨਹੀਂ ਹੈਗਾ ਤਾਂ ਅੱਠ ਸੌ ਸੱਠ ਰੁਪਏ ਲੈ ਲੈਂਦੇ ਸੀਗੇ।
ਹੂੰ
ਤੇ ਮੇਨ ਇਹ ਮੁੱਦਾ ਸੀ ਸਰਕਾਰ ਦਾ ਵੀ ਸਰਕਾਰ ਇਹਦੇ ਤੇ ਧਿਆਨ ਦਿੰਦੀ ਤੇ ਰੇਟ ਘੱਟ ਕਰਾਉਂਦੀ ਵੀ ਲੋਕਾਂ ਦੀ ਜਿਹੜੀ ਲੁੱਟ ਨਾ ਹੁੰਦੀ।
ਲੋਕ ਜਾਣਦੇ ਜੀ, ਫਿਰ ਦੇਖ ਲੈਣਗੇ, ਲੋਕ ਸਭ ਜਾਣਦੇ ਨੇ ਮੂਹਰੇ ਇਲੈਕਸ਼ਨ ਆਉਣ ਵਾਲੇ ਨੇ, ਲੋਕਾਂ ਵਾਸਤੇ ਲੜ ਰਹੇ ਆ ਕਿਸਾਨ, ਆਪਣਾ ਤਾਂ ਆਪਣੇ ਵਾਸਤੇ ਤਾਂ ਕੋਈ ਗੱਲ ਹੀ ਨਹੀਂ ਕਰਦੇ।
ਸੋ ਬਿਲਕੁਲ ਦੁਆਬਾ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਕਿਹਾ ਗਿਆ ਹੈ ਕਿ ਅ, ਸ਼ਰੇਆਮ ਜਿਹੜੇ ਕਿ ਇਹ ਲੁੱਟਿਆ ਜਾ ਰਿਹਾ ਸੀ ਲੋਕਾਂ ਨੂੰ। ਹਾਲਾਂਕਿ ਜਿਹੜੀ ਮੁਆਦ ਜਿਹੜੀ ਇਹਦੀ ਦੋ ਹਜ਼ਾਰ ਤੇਈ ਦੇ ਵਿੱਚ Ladowal Toll Plaza ਦੀ ਖਤਮ ਹੋ ਚੁੱਕੀ ਸੀ, ਪਰ ਫਿਰ ਵੀ ਜਿਹੜਾ ਕੀ ਹੈ ਅ, ਡੇਢ ਸਾਲ ਜਿਹੜਾ ਕੀ ਹੈ ਟੂਲ ਪਲਾਜ਼ਾ ਕਿਸ ਤਰ੍ਹਾਂ ਚੱਲਦਾ ਰਿਹਾ, ਬੜਾ ਵੱਡਾ ਸਵਾਲ ਇੱਥੇ ਖੜਾ ਹੁੰਦਾ ਵਾ ਕਿ ਸਰਕਾਰਾਂ ਅ, ਦਾ ਵੀ ਅ, ਸਰਕਾਰਾਂ ਨੂੰ ਵੀ ਜਿਹੜਾ ਕੀ ਹੈ ਕਿਸਾਨ ਭਾਰਤੀ ਨੇ ਅ, ਸਵਾਲ ਕੀਤਾ ਹੋਇਆ ਕਿ ਮੁਆਦ ਜਿਹੜੀ ਕੀ ਇਹਦੀ ਦੋ ਹਜ਼ਾਰ ਤੇਈ ਦੇ ਵਿੱਚ ਖਤਮ ਹੋ ਚੁੱਕੀ ਸੀ, ਪਰ ਫਿਰ ਵੀ ਜਿਹੜਾ ਕੀ ਹੈ ਟੂਲ ਪਲਾਜ਼ਾ ਕਿਸ ਤਰ੍ਹਾਂ ਚੱਲਦਾ ਪਿਆ ਸੀਗਾ, ਇਹ ਵੀ ਬੜਾ ਵੱਡਾ ਸਵਾਲ ਉੱਠਦਾ ਵਾ ਇੱਥੇ। ਤੇ ਹੁਣ ਮੀਟਿੰਗ ਅੰਦਰ ਚੱਲ ਰਹੀ ਹੈ, ਜਾਰੀ ਹੈ ਮੀਟਿੰਗ, ਤੇ ਹੁਣ ਜਦੋਂ ਬਾਹਰ ਆਣਗੇ ਉਸ ਤੋਂ ਬਾਅਦ ਅ, ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਗੱਲਬਾਤ ਸੁਣਾਵਾਂਗੇ ਉਹਨਾਂ ਦੀ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਫੈਸਲੇ ਲਿੱਤੇ ਗਏ, ਕਿਹੜੇ ਕਿਹੜੇ ਨਤੀਜੇ ਨਿਕਲੇ ਨੇ।